ਦੋਸਤੋ, ਅੱਜ ਦੀ ਵੀਡੀਓ 'ਚ ਸਵਾਗਤ ਆ ਤੇ ਉਮੀਦ ਆ ਸਾਰੇ ਵਧੀਆ ਹੋਣਗੇ। ਆਪਾਂ ਇੱਥੇ ਕਰਤੀ ਸਬਜ਼ੀ ਦੀ ਵੀ ਤਿਆਰੀ। ਆ ਤਾਂ ਮੱਕ ਬੀਜਤਾ ਪਸ਼ੂਆਂ ਵਾਲੇ 3 ਕੁ ਕਨਾਲਾਂ ਤੇ ਆ 2.5-3 ਕਨਾਲਾਂ ਆਪਾਂ ਥਾਂ ਛੱਡਿਆ ਹੈਗਾ, ਠੀਕ ਆ। ਤੇ ਦੱਸੋ ਤੁਸੀਂ ਕਿਵੇਂ ਰਿਹਾ ਸਿਸਟਮ। ਇਹਦੇ ਵਿੱਚ ਆਪਾਂ ਲਾਉਣੇ ਆ, ਤੁਹਾਨੂੰ ਬੀਜ ਵੀ ਦਿਖਾਵਾਂਗੇ, ਸਾਰੀ ਵੀਡੀਓ ਪ੍ਰੋਪਰ ਬਣਾਵਾਂਗੇ। ਆ ਖਾਲ ਪਾਏ ਨੇ ਆਪਾਂ ਤਿੰਨ, ਠੀਕ ਹੈ। ਇਹਨਾਂ 'ਚ ਲਾਉਣੇ ਆ ਤੋਰੀ ਲੈ ਕੇ ਆਂਦੀ ਆਪਾਂ BNR ਦੀ, ਅਲੋਕ, ਮੇਰੇ ਖਿਆਲ ਅਲੋਕ ਹੀ ਆ, ਬਾਕੀ ਵੀਡੀਓ 'ਚ ਤੁਹਾਨੂੰ ਦੱਸ ਦਾਂਗੇ। ਤੇ ਪੇਠਾ ਲੈ ਕੇ ਆਂਦਾ ਤੇ ਕੱਦੂ ਲੈ ਕੇ ਆਂਦਾ 234 ਨੰਬਰ। ਤੇ ਆਹ ਖਾਲ ਦੀ ਆਪਾਂ ਵੱਟ ਤੇ ਲਾ ਕੇ, ਉੱਧਰਲੀ ਵੱਟ ਤਾਂ ਛੱਡਣੀ ਤਾਂ ਮੱਕ ਵਾਲੀ, ਆਹ ਵੱਟ ਤੇ ਆਪਾਂ ਬੱਲਾਂ ਲਾ ਕੇ ਇੱਧਰ ਕਰਨੀਆਂ ਨੇ। ਤੇ ਐਵੇਂ ਜੋ ਕਿ ਆਹ ਖਾਲ ਦੀ ਵੱਟ ਤੇ ਲਾ ਕੇ ਆਪਾਂ ਬੱਲਾਂ ਇੱਧਰ ਕਰਨੀਆਂ ਨੇ। ਆਹ ਵਿਚਾਲੇ ਰਹਿ ਗਿਆ ਥਾਂ, ਇਹ ਹੋਊਗਾ 12-13 ਫੁੱਟ। ਇਹਦੇ 'ਚ ਇੱਕ ਗੇੜਾ ਆਪਾਂ ਮੂੰਗੀ ਦਾ ਲਾਤਾ। ਮੂੰਗੀ ਕੋਈ ਆਪਾਂ ਵੱਢਣ ਵਾਸਤੇ ਨਹੀਂ ਲਾਈ, ਠੀਕ ਆ। ਚੱਲ ਜੇ ਕੋਈ ਫਲੀ ਲੱਗੇ ਤਾਂ ਘਰ ਦੀ ਮੰਨ ਲਓ ਆਰਗੈਨਿਕ ਆਪਾਂ ਤੋੜ ਵੀ ਲਵਾਂਗੇ। ਤੇ ਵੈਸੇ ਮੈਂ ਲਾਈ ਕੱਖਾਂ ਤੇ, ਕਿਉਂਕਿ ਆਹ ਬੱਲਾਂ ਇਹਨਾਂ ਥਾਂ ਤਾਂ ਛੇਤੀ ਢੱਕ ਲੈਣਗੀਆਂ ਤੇ ਇੱਧਰ ਵੀ ਛੇਤੀ ਢੱਕ ਲੈਣ, ਵਿਚਾਲੇ ਵਿਚਾਲੇ ਕੱਖ ਵਾਲੇ ਹੋ ਜਾਂਦੇ, ਕਿਉਂਕਿ ਇੱਕ ਅੱਧਾ ਪਾਣੀ ਜਦੋਂ ਤੰਦਾਂ ਛੱਡਣ ਲੱਗ ਗਈਆਂ ਨਾ, ਬੱਲਾਂ ਲਾਉਣਾ ਹੀ ਪਊਗਾ, ਤਾਂ ਮੂੰਗੀ ਕੱਖਾਂ ਨੂੰ ਰੋਕੂਗੀ। ਐਵੇਂ ਜੋ ਆਹ ਖਾਲ ਆ ਗਿਆ, ਇਹਦੀਆਂ ਦੋਨਾਂ ਵੱਟਾਂ ਤੇ ਸਬਜ਼ੀ ਲਾ ਲਾਂਗੇ ਆਪਾਂ। ਆਪਾਂ ਭਿੰਡੀ ਵੀ ਲੈ ਕੇ ਆਂਦੀ ਹੈ, ਦੇਖੋ ਜੇ ਕਾਮਯਾਬ ਹੁੰਦੀ ਹੈ ਤਾਂ ਵੱਟਾਂ ਦੀ ਟੀਸੀ ਤੇ ਆਪਾਂ ਭਿੰਡੀ ਲਾਉਣ ਦੀ ਸਕੀਮ ਕੀਤੀ ਆ, ਕਿਉਂਕਿ ਬੱਲਾਂ ਤਾਂ ਥਾਂ 'ਚ ਫੈਲ ਜਾਣਗੀਆਂ। ਤੇ ਇੱਥੇ ਭਿੰਡੀ ਲਾਉਣ ਦੀ ਸਕੀਮ ਆ ਗਈ। ਭਿੰਡੀ ਵੀ ਹੋਣ ਦੇ ਚਾਂਸ ਹੈਗੇ, ਕਿਉਂਕਿ ਉੱਪਰ ਤਾਂ ਸਿੱਲ ਹੀ ਜਾਇਆ ਕਰੂਗੀ। ਤੇ ਆਹ ਫੇਰ ਇੱਕ ਗੇੜਾ ਮਸ਼ੀਨ ਦਾ ਜ਼ੀਰੋ ਡਰਿਲ ਦਾ ਆਪਾਂ ਦੇ ਦਿੱਤਾ, ਮੂੰਗੀ ਬੀਜਤੀ ਤੇ ਇੱਕ ਖਾਲ ਆ ਆ ਗਿਆ, ਠੀਕ ਹੈ। ਇਹ 'ਚ ਆਪਣੇ ਕੋਲੇ ਤਿੰਨ ਖਾਲ ਨੇ, ਤਿੰਨਾਂ 'ਚ ਕੱਦੂ, ਤੋਰੀ ਤੇ ਪੇਠਾ, ਤਿੰਨ ਸਬਜ਼ੀਆਂ ਆਪਾਂ ਲਾਉਣੀਆਂ ਨੇ। ਤੇ ਦਿਖਾਵਾਂਗੇ ਤੁਹਾਨੂੰ ਇਹਦਾ ਕਿਵੇਂ ਰਿਜ਼ਲਟ ਆ। ਤੇ ਇੱਧਰ ਫੇਰ ਮੂੰਗੀ ਦਾ ਗੇੜਾ ਕੱਢਤਾ। ਬਾਕੀ ਬੀਜ ਦਿਖਾਉਣੇ ਆ ਤੁਹਾਨੂੰ ਤੇ ਕਿੰਨੇ ਕਿੰਨੇ ਫੁੱਟ ਤੇ ਆਪਾਂ ਲਾਵਾਂਗੇ, ਸਾਰੀ ਜਾਣਕਾਰੀ ਵੀਡੀਓ ਨਾਲ ਜੁੜੇ ਰਹੋ। ਜਿਵੇਂ ਮੈਂ ਵੀਡੀਓ 'ਚ ਗੱਲ ਕਰੀ ਸੀ ਵੀ ਆਪਾਂ ਕਿਹੜੇ ਕਿਹੜੇ ਬੀਜ ਲਾਉਣੇ ਆ, ਤੁਹਾਨੂੰ ਦਿਖਾਉਣੇ ਆ। ਤੇ ਅੱਜ ਨਿਮਨ ਨੂੰ ਵੀ ਛੁੱਟੀ ਸੀ, ਰਮਾਨ ਨੂੰ ਵੀ, ਤੇ ਉਹ ਆਪਣਾ ਲੇਬਰ ਵਾਲਾ ਬੰਦਾ, ਤੇ ਦੋਨੇ ਹੋ ਗਏ ਜਵਾਕ ਤੇ ਚੌਥਾ ਹੋ ਗਿਆ ਮੈਂ, ਆਪਣਾ ਸਾਰਾ ਟੱਬਰ ਹੋ ਗਿਆ, ਠੀਕ ਹੈ। ਤੇ ਇੱਕ ਆਪਣਾ ਲੇਬਰ ਵਾਲਾ ਬੰਦਾ ਹੋ ਗਿਆ, ਆਪਾਂ ਵੀ ਲੇਬਰ ਹੀ ਮੰਨੋ, ਜਦੋਂ ਕੰਮ ਕਰਨਾ ਤਾਂ ਬੰਦਾ ਲੇਬਰ ਹੀ ਹੁੰਦਾ, ਠੀਕ ਆ। ਉਹ ਥੋੜ੍ਹੀ ਵੱਟ ਜਿਹੀ ਲੋਟ ਕਰਨ ਵਾਲੀ ਰਹਿੰਦੀ, ਸ਼ੋਅ ਕਰੀ ਜਾਂਦਾ। ਤੇ ਬੀਜ ਦਿਖਾਉਣੇ ਤੁਹਾਨੂੰ ਵੱਟਾਂ ਦੇ ਉੱਪਰ ਆਪਾਂ ਕਾਮਯਾਬ ਹੁੰਦੀ ਹੈ ਕਿ ਨਹੀਂ, ਤੁਹਾਨੂੰ ਬਾਅਦ ਚ ਦੱਸਾਂਗੇ ਆਪਾਂ ਕਿਵੇਂ ਝਾੜ ਝੂੜ ਦਿੰਦੀ ਹੈ ਇਹ, ਕਿਤੇ ਹੱਫਲ ਜੇ ਪਾਣੀ ਦਾ ਕਰਕੇ, ਕਿਉਂਕਿ ਇਹਨਾਂ ਨੂੰ ਸਬਜ਼ੀਆਂ ਨੂੰ ਬਾਕੀ ਨੂੰ ਤਾਂ ਹਫ਼ਤੇ ਬਾਅਦ ਪਾਣੀ ਜਾਂਦਾ। ਓਕਰਾ ਆ ਗਿਆ, ਓਕਰਾ ਕਹਿੰਦੇ ਭਿੰਡੀ ਨੂੰ ਇੰਗਲਿਸ਼ 'ਚ, ਸਿੰਜੈਂਟਾ ਦੀ OH 535 ਨੰਬਰ। ਮੰਗੀ 7001 ਸੀ, ਉਹ ਕਹਿੰਦੇ 2-4 ਦਿਨਾਂ ਨਾਲ ਉਹ ਅਵੇਲੇਬਲ ਹੈ ਨਹੀਂ ਸੀ। ਤੇ ਮੇਰੇ ਖਿਆਲ ਨਾਲ ਆਪਾਂ ਨੂੰ ਦਿੱਤੀ ਸੀ 250 ਗ੍ਰਾਮ ਦੀ ਪੈਕਿੰਗ ਹੈਗੀ। ਤੇ ਇਹਦਾ ਪ੍ਰਿੰਟ ਰੇਟ ਜਿੱਤੇ ਦਿੰਦੇ ਹੁੰਦੇ ਆ। ਤੇ ਰੇਟ ਇਹਦਾ ਹੈਗਾ ਸੀ ਇੱਥੇ ਯਾਰ, ਆਹ ਸੀਗਾ 983, 900 ਦੇ ਲਗਭਗ ਦਿੱਤੀ ਹੋਊ ਇਹ ਪਾਈ ਆਪਾਂ ਨੂੰ ਭਿੰਡੀ। ਮਤਲਬ ਮੈਂ ਤੁਹਾਨੂੰ ਇਕੱਲੀ ਇਕੱਲੀ ਚੀਜ਼ ਆ ਪਰਚੀ ਨਹੀਂ ਬਣਾਈ ਯਾਰ, ਹਨਾ, ਵੀ 1400 ਦਾ ਸਾਰਾ ਸਮਾਨ ਆਇਆ ਸੀਗਾ, 900 ਦੀ ਮੰਨ ਕੇ ਚੱਲੋ ਤੁਸੀਂ। ਸਿੰਜੈਂਟਾ ਦੀ ਭਿੰਡੀ 535 ਨੰਬਰ, ਠੀਕ ਆ। ਤੇ ਆਹ ਆ ਗਈ ਤੋਰੀ ਵੀ ਇਹਨਾਂ ਦੀ ਬਹੁਤ ਟੌਪ ਦੀ ਵੈਰਾਈਟੀ ਹੈ ਇਹ, ਅਲੋਕ।
ਰੰਗ ਬਹੁਤ ਸੋਹਣਾ ਹੁੰਦਾ। ਇਹ 50 ਗ੍ਰਾਮ ਆ ਗਈ, 360 ਪ੍ਰਿੰਟ ਆ। ਮੰਨ ਲਓ 250 ਰੁਪਏ ਦੀ ਲਾਈ ਹੋਵੇ, 250 ਤੇ 900, 1150 ਹੋ ਗਿਆ। ਮੋਟਾ ਜਿਹਾ ਕੀ ਲਾ ਦਿੰਦੇ ਆਪਾਂ। ਆ ਗਿਆ ਇਜਬੋ ਦਾ ਕੱਦੂ। ਆਪਾਂ ਜੈਦੇਵ ਆਪਣਾ ਫੇਵਰਟ ਆ। ਜੈਦੇਵ ਇੱਕ ਤਾਂ ਹੈ ਨਹੀਂ ਸੀ, ਪੈਕਿੰਗ ਛੋਟੀ ਸੀ 10 ਗ੍ਰਾਮ ਵਾਲੀ, ਤੇ ਇੱਕ ਕਹਿੰਦੇ ਉਹ ਪਾਣੀ ਨਾਲ ਹੱਫਲ ਜਾਂਦਾ, ਗੀਤਾ ਕੰਮ ਕਰਦਾ ਉਹ, ਤੇ ਤਾਂ ਕਰਕੇ ਆਪਾਂ ਆਹ ਵੈਰਾਈਟੀ ਆਪਾਂ ਵੀਡੀਓ ਵੀ ਦੇਖਿਆ ਸੀ। ਹੈ ਵੀ ਇਹ ਵੀ ਹਾਈਬ੍ਰਿਡ ਆ, ਪਰ ਇਹ ਵੀ ਸੋਹਣੀ ਵੈਰਾਈਟੀ ਹੈ, ਕਹਿੰਦੇ ਬਹੁਤ ਝਾੜ ਦਿੰਦਾ। ਤੇ ਇਹਦਾ ਪ੍ਰਿੰਟ ਹੈਗਾ ਮਿੱਤਰੋ 234 ਰੁਪਏ, 200 ਦਾ ਇਹ ਦਿੱਤਾ, 1150, 1350, 150 ਦੀ ਦਿੱਤਾ ਹੋਊਗਾ। ਸਾਢੇ ਗਿਆਰਾਂ, ਹਾਂ, 1300 ਲਾ ਲਓ ਹਨਾ, 1300 ਹੋ ਗਿਆ। ਲਾਸਟ ਵੈਰਾਈਟੀ ਆ ਗਈ ਸੀ, ਇਹ ਤਾਂ ਸਸਤੀ ਹੁੰਦਾ ਪੇਠਾ BNR ਦਾ F1 hybrid ਹੈ ਵੀ P4। ਇਹਦਾ ਰੰਗ ਵੀ ਸੋਹਣਾ ਹੁੰਦਾ ਕਹਿੰਦੇ, ਪਰ ਵੀ ਆਪਾਂ ਲਾਇਆ ਸੀਗਾ, ਪਰ ਆਪਾਂ ਕਿੱਲਾ ਪੇਠੇ ਦਾ ਲਾਇਆ ਸੀ, ਪਿਛਲੇ ਸਾਲ ਲਾਇਆ ਸੀਗਾ। ਉਹ ਤਾਂ ਆਪਣਾ 50,000 ਦਾ ਹੋ ਗਿਆ ਸੀ ਕਿੱਲੇ 'ਚ, ਪਰ ਲਾਇਆ ਸੀ ਆਪਾਂ, ਉਹਨੂੰ ਵਾਇਰਸ ਪੈ ਗਿਆ ਸੀ, ਰਾਸੀ ਦਾ ਪੇਠਾ ਸੀਗਾ ਮੇਰੇ ਖਿਆਲ ਉਹ। ਇਹ ਤੇ 400 ਪ੍ਰਿੰਟ ਆ, ਇਹ ਵੀ 200 ਦਾ ਹੋਊਗਾ। ਬਾਕੀ ਚਾਰੇ ਪੰਜੇ ਅੱਠ 1400 ਦੀਆਂ ਪੂਰੀਆਂ ਆਪਾਂ ਪੇ ਕਰਕੇ ਆਏ 1400। ਤੇ ਇਹ ਵੀ 50 ਗ੍ਰਾਮ ਆ, ਠੀਕ ਆ। ਇਹ ਆਪਣੇ ਕੋਲੇ ਬੀਜ ਨੇ ਦੋਸਤੋ, ਤੇ ਬਾਕੀ ਮੈਂ ਵੀ ਲਵਾਉਣ ਲੱਗਦਾ ਉਹਨਾਂ ਨਾਲ। ਤੇ ਬਾਕੀ ਵਿੱਚ ਆਖਣੇ ਬਈ ਜਵਾਕ ਨਾਲ ਲਾ ਰੱਖਿਆ ਨਾ, ਦੁਨੀਆ ਜਿੱਤੀ ਨਹੀਂ ਜਾਂਦੀ ਯਾਰ, ਤੇ ਕਮੈਂਟ ਕਰਨ ਲੱਗੇ ਕੋਈ ਨਹੀਂ ਸੋਚਦਾ। ਤੇ ਜਵਾਕ ਅੰਗਰੇਜ਼ਾਂ ਦੇ ਨਾ ਜਵਾਕ ਨਾਲ ਕੰਮ ਕਰਨ ਲੱਗ ਜਾਂਦੇ, ਜਵਾਕਾਂ ਨੂੰ ਕੰਮ ਦਾ ਸੁਭਾਅ ਪਾਉਣਾ ਚਾਹੀਦਾ, ਕਿਉਂਕਿ ਜਿਵੇਂ ਕਿ ਆਪਾਂ ਕੁੜੀਆਂ ਕਹਿੰਦੇ ਪਰਾਇਆ ਧਨ ਹੁੰਦੀਆਂ, ਕੁੜੀਆਂ ਨੇ ਵੀ ਗਾਂਹ ਜਾ ਕੇ ਅਗਲੇ ਘਰੇ ਕੰਮ ਕਰਨਾ ਹੁੰਦਾ ਤੇ ਅਗਲਾ ਕਹਿੰਦਾ ਤੁਹਾਡੀ ਕੁੜੀ ਕੰਮ ਨਹੀਂ ਕਰਦੀ, ਐਂ ਨਹੀਂ ਕਰਦੀ। ਤੇ ਬਾਕੀ ਜਵਾਕ ਨੂੰ ਪਤਾ ਲੱਗਦਾ ਰਹਿੰਦਾ ਹਨਾ ਵੀ ਯਾਰ ਪੈਸਾ ਕਿਵੇਂ ਬਣਦਾ ਜਾਂ ਪੈਸਾ ਕਮਾਉਣਾ। ਇਹਨਾਂ ਨੂੰ ਵੀ ਆਪਾਂ ਕਿਹਾ ਹੈਗਾ ਵੀ ਤੁਹਾਨੂੰ ਪੈਸੇ ਦੇਵਾਂਗੇ ਥੋੜ੍ਹੇ ਥੋੜ੍ਹੇ, ਵੀ ਚਾਹੇ ਆਪਦਾ ਕੁਛ ਖਾ ਲਿਓ ਹਨਾ, ਕੁਛ ਕਰ ਲਿਓ। ਚਲੋ ਉਹ ਤਾਂ ਜਵਾਕਾਂ ਨੂੰ ਵੀ ਖਾਣਾ ਹੁੰਦਾ, ਇੰਨੇ ਨਾਲ ਲਾਲਚ ਨਾਲ ਘੰਟਾ ਲਵਾ ਦੇਣਗੇ, ਕੋਈ ਬਾਹਲੀ ਗੱਲ ਨਹੀਂ, ਘੰਟੇ ਕੁ ਦਾ ਕੰਮ ਆ ਸਾਡੇ ਕੋਲ, ਲਵਾ ਦੇਣਗੇ। ਅਰਮਾਨ ਨੂੰ ਵੀ ਛੁੱਟੀ ਸੀ ਤੇ ਨਿਮਨ ਨੇ ਤਾਂ 3 ਵਜੇ ਜਾਣਾ, ਤੇ ਮੈਂ ਤੇ ਲੀਲਾ ਵੀ ਲੱਗਦੇ ਨਾਲ। ਤੇ ਇੱਕ ਵਾਰੀ ਸੋਚਿਆ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਆ। ਪਏ ਆਪਣੇ ਸਾਰੇ ਵੀ, ਠੀਕ ਆ। ਬਾਕੀ ਜਿਵੇਂ ਜਿਵੇਂ ਉੱਗਰਦੇ ਆ, ਠੀਕ ਆ, ਤੇ ਕਿਵੇਂ ਇਹਦੀ ਕੰਡੀਸ਼ਨ ਆ ਗਈ, ਸਾਰਾ ਆਪਾਂ ਇਹਦੇ ਬਲੌਗ ਪਾਇਆ ਕਰਾਂਗੇ। ਕਾਮਯਾਬ ਹੁੰਦੀ ਇਹ ਵਾਹਣ ਥੋੜ੍ਹਾ ਜਿਹਾ ਸਾਡਾ ਨੀਵਾਂ ਹੈਗਾ, ਲਾਉਣੀ ਤੇ ਇਹ 'ਚ ਜੀਰੀ ਆ, ਤੇ ਇਹ ਕਈ ਵਾਰੀ ਮੀਂਹ ਮੂੰਹ ਪੈ ਜਾਂਦਾ, ਇਹ 'ਚ ਪਾਣੀ ਖੜ੍ਹ ਜਾਂਦਾ, ਤਾਂ ਕਰਕੇ ਆਪਾਂ ਇਹ ਇੱਕ ਤਰ੍ਹਾਂ ਦਾ ਟਰਾਇਲ ਹੀ ਕਰਕੇ ਦੇਖਿਆ ਹੈਗਾ। ਇੱਕ ਵਾਰ ਮੈਂ ਪਹਿਲਾਂ ਵੀ ਇੱਥੇ ਨਰਮੇ 'ਚ ਕੱਦੂ ਲਾਏ ਸੀ, ਆਪਾਂ ਨੂੰ ਕੱਦੂਆਂ ਨੇ ਵਧੀਆ ਝਾੜ ਦਿੱਤਾ ਸੀ, ਕਿਉਂਕਿ ਪਾਣੀ ਥੱਲੇ ਖੜ੍ਹ ਕੇ ਸੁੱਕ ਸੱਕ ਗਿਆ ਸੀਗਾ ਤੇ ਬੱਲਾਂ ਤਾਹਾਂ ਚੜ੍ਹ ਗਈਆਂ ਸੀ। 1 ਮਈ ਨੂੰ ਦੋਸਤੋ ਆਪਾਂ ਇਹਦੀ ਬਿਜਾਂਦ ਕਰਨ ਲੱਗੇ ਹਾਂ, ਤਾਂ ਹੋ ਤਾਂ ਝੋਨਾ ਲੇਟ ਹੀ ਜਾਊਗਾ। ਚੱਲ ਜੇ ਕੱਦੂ ਲੇਟ ਆਉਣਗੇ, ਕੱਦੂ 50 ਦਿਨਾਂ ਬਾਅਦ ਫਲ ਦਿੰਦੇ ਆ, ਪੇਠਾ ਵੀ 50 ਦਿਨਾਂ ਬਾਅਦ ਫਲ ਦਿੰਦਾ, ਭਿੰਡੀ ਤੇ ਤੋਰੀ ਆਪਾਂ ਨੂੰ 30 ਦਿਨਾਂ ਬਾਅਦ ਤੜਾਈ ਦੇ ਦੇਣਗੇ।
ਠੀਕ ਆ। ਤੇ ਇਹ ਸੀਗੀ ਅੱਜ ਦੀ ਵੀਡੀਓ, ਜੁੜੇ ਰਹੋ ਤੁਸੀਂ ਵੀਡੀਓ ਨਾਲ। ਤੇ ਬੀਜ ਜ਼ਰੂਰ ਦੋਸਤੋ ਲਾਇਆ ਕਰੋ ਕੰਪਨੀ ਦੇ ਵਧੀਆ, ਹਨਾ, ਆਪਦੇ ਵਾਹਣ ਦੇ ਹਿਸਾਬ ਨਾਲ ਲਾਇਆ ਕਰੋ ਯਾਰ ਅਸਲ, ਹਨਾ। ਵੀ ਬੀਆਂ ਨੂੰ ਆਪਾਂ ਕਹਿ ਵੀ ਨਹੀਂ ਸਕਦੇ ਵੀ ਆਹ ਚੰਗਾ, ਕਿਸੇ ਦਾ ਵਾਹਣ ਪਾਣੀ ਦੇ ਹਿਸਾਬ ਨਾਲ ਵੀ ਵੈਰਾਈਟੀ ਚੰਗੀ ਹੁੰਦੀ ਹੈ। ਤੁਸੀਂ ਇੱਕ ਦੋ ਵੈਰਾਈਟੀਆਂ ਲਾ ਕੇ ਦੇਖੋ, ਜਿਹੜੀ ਨੂੰ ਵੈਰਾਈਟੀ ਤੁਹਾਡਾ ਖੇਤ ਮੰਨਦਾ ਉਹ ਵੈਰਾਈਟੀ ਲਾਇਆ ਕਰੋ। ਜੇ ਆਪਾਂ ਕਿਸੇ ਦੇ ਕਹਿਣ 'ਤੇ ਲਾ ਦਈਏ ਵੀ BNR ਵਧੀਆ ਜਾਂ ਆਪਣਾ ਜੈਦੇਵ ਵਧੀਆ ਜਾਂ ਆਜਬੋ 234 ਇਹ ਵਧੀਆ, ਤੁਹਾਡੇ ਵਾਹਣ ਤੇ ਪਾਣੀ ਉਹਨੂੰ ਕਿਵੇਂ ਮੰਨਦਾ। ਤਾਂ ਆਪਾਂ ਚਾਰਾਂ ਵੈਰਾਈਟੀਆਂ ਨੂੰ ਜੇ ਆਪਣੇ ਆਹ ਵਾਹਣ ਨੇ ਮੰਨਿਆ, ਪਾਣੀ ਤਾਂ ਆਪਣੇ ਇੱਕ ਨੰਬਰ ਹੀ ਹੈ, ਤਾਂ ਫਿਰ ਤੁਹਾਨੂੰ ਦੱਸਾਂਗੇ ਵੀ ਇਹ ਵੈਰਾਈਟੀਆਂ ਭਾਈ ਕਾਮਯਾਬ ਨੇ। ਤੇ ਮੱਕ ਵੀ ਜ਼ਰੂਰੀ ਸੀ, 3 ਕਨਾਲਾਂ ਮੱਕ ਦੀਆਂ ਬੀਜਤੀਆਂ। ਇਹ ਆਪਣਾ ਯੂਨੀਵਰਸਿਟੀ ਦੀ ਵੈਰਾਈਟੀ 1008 ਤੇ ਆਪਾਂ KVK Khokhar ਤੋਂ ਲੈ ਕੇ ਆਏ ਹਾਂ। ਇਹ ਦਿੱਤਾ ਸੀ 900 ਦਾ ਆਪਾਂ ਨੂੰ 15 ਕਿਲੋ, ਤੇ 15 ਕਿਲੋ ਇੱਥੇ ਤੱਕ ਪਾਤਾ। ਤੇ 1.5 ਕਿੱਲਾ ਮੱਕੀ ਆਪਾਂ 30 33 ਦਾ ਚਾਰ ਵਾਲੀ ਮੱਕੀ ਦਾ। ਤੇ ਆਹ ਖਾਲੀਆਂ 'ਚ ਹੁਣ ਪਾਣੀ ਛੱਡ ਦਿਆਂਗੇ, ਕੰਪਲੀਟ ਹੋਣ ਦਿਓ, ਠੀਕ ਆ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ ਯਾਰ, ਤੁਹਾਡੇ ਕੰਮ ਦੀ ਵੀਡੀਓ ਆਉਣਗੀਆਂ। ਤੇ ਆਹ ਸਬਜ਼ੀਆਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਦੇਖਦੇ ਆਪਾਂ ਨੂੰ ਕੀ ਕਮੀਆਂ ਪੇਸ਼ੀਆਂ ਰਹਿੰਦੀਆਂ, ਕੀ ਉਹ, ਤੇ ਗਾਂਹ ਨੂੰ ਵੱਧ ਲਾਇਆ ਕਰਾਂਗੇ ਆਪਾਂ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੁਸੀਂ ਕਿਹੜੀ ਵੈਰਾਈਟੀ ਲਾ ਰਹੇ ਹੋ, ਤੁਸੀਂ ਸਬਜ਼ੀਆਂ ਦਾ ਕੰਮ ਕਰਦੇ ਹੋ ਜਾਂ ਕੀ ਗੱਲਬਾਤ ਆ। ਬਾਕੀ 5-7 ਦਿਨਾਂ ਤੋਂ ਬਲੌਗ ਨਹੀਂ ਆ ਰਹੇ, ਤੇ ਕਿਉਂਕਿ ਕੰਮ ਬਹੁਤ ਸੀ। ਇੱਕ ਤਾਂ ਮੋਟਰ ਜੀ ਬਦਲਣੀ ਸੀਗੀ, ਇੱਕ ਪਾਈਪ ਲਾਈਨ ਪਾਈ ਆ, ਬਾਕੀ ਬੰਦਾ ਇਕੱਲਾ ਰਹਿ ਜਾਂਦਾ, ਵੱਟਾਂ ਵੁੱਟਾਂ ਕੱਢਣੀਆਂ ਸੀਗੀਆਂ, ਤੂੜੀ ਤਾੜੀ ਪਾਈ ਹੈਗੀ, ਤੇ ਪਾਈਪ ਲਾਈਨ ਵਾਲੀ ਖਾਲੀ ਕੋਈ ਬੰਦ ਕਰਨ ਦਾ ਹੋ ਗਿਆ, ਇਹਨੂੰ ਵਾਹੁਣ ਬੀਜਣ ਦਾ ਹੋ ਗਿਆ, ਕਦੇ ਮੂੰਗੀ ਬੀਜਣ ਦਾ ਹੋ ਗਿਆ। ਮੂੰਗੀ ਬੀਜੀ ਆਪਾਂ ਬਾਸੀ ਗੋਲਡ ਘਰੇ ਰੱਖ ਕੇ ਬੀਜੀ ਆ, ਕੁਛ ਨਵੀਂ ਬੀਜਾਂਗੇ, ਉਹਦਾ ਵੀ ਤੁਹਾਨੂੰ ਦੱਸਾਂਗੇ ਜ਼ਰੂਰ ਟਰਾਇਲ। ਤੇ ਆਹ ਆਉਂਦਾ ਅਰਮਾਨ, ਜੂੜਾ ਖੋਲ੍ਹੀ, ਕਹਿੰਦਾ ਬੀਜ ਮੁੱਕ ਗਏ, ਤੇ ਮੈਂ ਵੀ ਜਾਂਦਾ ਹੁਣ। ਠੀਕ ਹੈ ਦੋਸਤੋ।